ਜੁਲਾਈ ਮਹੀਨੇ ਦੇ ਆਖਰੀ ਦਿਨਾਂ ਦੇ ਵਿੱਚ Amritsar ਸ਼ਹਿਰ
ਨਹੀਂ, ਇੱਕ ਵਾਰੀ ਫਿਰ ਕਰੋ। ਨਹੀਂ, ਇੱਕ ਵਾਰੀ ਫਿਰ ਕਰੋ। ਹਾਂਜੀ।
ਜੁਲਾਈ ਮਹੀਨੇ ਦੇ ਆਖਰੀ ਦਿਨਾਂ ਦੇ ਵਿੱਚ Amritsar ਸ਼ਹਿਰ ਦੇ doctors ਨੂੰ ਰੈਂਸਮ ਕਾਲਸ ਆ ਰਹੀਆਂ ਸੀ ਕਿ ਪੈਸੇ ਫਲਾਂ ਅਕਾਊਂਟ ਦੇ ਵਿੱਚ ਪਾਓ, ਨਹੀਂ ਤਾਂ ਅਸੀਂ ਤੁਹਾਨੂੰ ਜਾਨੋਂ ਮਾਰ ਦਿਆਂਗੇ। ਇਸ ਤਰ੍ਹਾਂ ਦੀਆਂ ਕਾਲਸ ਦੀ ਸੂਚਨਾ ਜਦੋਂ ਕਮਿਸ਼ਨਰੇਟ ਪੁਲਿਸ ਨੂੰ ਮਿਲੀ ਤਾਂ FIR ਦੋ ਦਰਜ ਕੀਤੀਆਂ ਗਈਆਂ ਤੇ ਉਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ। DCP detective Shri Mukhwinder Bhullar, Prabhjot Singh Virk ADCP city 1 ਤੇ ਮਿਸਟਰ ਵਰਿੰਦਰ ਖੋਸਾ ACP ਹਲਕਾ, ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਕਿ ਵੀ ਸੈਂਸਿਟਿਵ ਮੈਟਰ ਹੈ, ਕਿਉਂਕਿ doctors ਨੂੰ ਇਕੱਠੇ ਹੀ ਇੰਨੀ ਸਾਰੀਆਂ ਕਾਲਾਂ ਆ ਗਈਆਂ, ਤੇ ਤੁਸੀਂ ਇਹਨੂੰ ਇਨਵੈਸਟੀਗੇਟ ਕਰੋ। ਇਸ ਟੀਮ ਨੇ ਬੜੀ ਮਾਈਨਿਊਟਲੀ ਇਨਵੈਸਟੀਗੇਟ ਕਰਦੇ ਐਸਟੈਬਲਿਸ਼ ਕਰ ਲਿਆ ਕਿ ਇਹ ਜਿਹੜੇ ਗੈਂਗਸਟਰ ਨਹੀਂ ਹੈ, ਇਹ ਸਾਈਬਰ ਕ੍ਰਿਮੀਨਲ ਹੈਗੇ, ਜੋ ਰੀਸੈਂਟ ਗੈਂਗਸਟਰਸ ਦੀਆਂ ਵਾਰਦਾਤਾਂ ਹੋਈਆਂ, ਉਸ ਦਾ ਫਾਇਦਾ ਉਠਾਉਂਦੇ ਹੋਏ ਨਾਗਰਿਕਾਂ ਨੂੰ ਡਰਾ ਕੇ ਉਹਨਾਂ ਤੋਂ ਪੈਸੇ ਐਂਠਣੇ ਚਾਹੁੰਦੇ। ਤੇ ਸਾਡੀ ਇੱਕ ਟੀਮ ਪੰਜਾਬ ਪੁਲਿਸ ਦੀ ਕਮਿਸ਼ਨਰੇਟ ਪੁਲਿਸ Amritsar ਤੋਂ ਬਿਹਾਰ ਈਸਟ ਚੰਪਾਰਨ ਜ਼ਿਲ੍ਹਾ ਹੈ, ਉੱਥੇ ਗਈ। ਉੱਥੇ ਉਹਨੂੰ ਕਾਮਯਾਬੀ ਮਿਲੀ। ਜਿਹੜੇ ਸਾਈਬਰ ਕ੍ਰਿਮੀਨਲਸ ਹੈ, ਦੋ ਨੂੰ ਅਰੈਸਟ ਕਰ ਲਿਆ ਗਿਆ ਹੈ। ਇਸ ਦੇ ਵਿੱਚ ਬਿਹਾਰ ਪੁਲਿਸ ਨੇ ਬਹੁਤ ਕੋਆਪਰੇਸ਼ਨ ਦਿੱਤੀ ਹੈ। ਜਿਹੜੇ ਦੋ ਫੜੇ ਗਏ ਹੈ, ਇੱਕ ਹੈਗਾ ਪ੍ਰਿੰਸ ਕੁਮਾਰ, ਇਹ ਸੀਸਵਾਂ ਮੌਜੀ ਕਰਕੇ ਜਗ੍ਹਾ ਹੈਗੀ ਹੈ, ਪਿੰਡ ਹੈਗਾ, ਤਹਿਸੀਲ ਲੁਕਾਰੀਆ, ਈਸਟ ਚੰਪਾਰਨ। ਤੇ ਇਸੇ ਤਰ੍ਹਾਂ ਦੂਸਰਾ ਵਿਕਾਸ ਕੁਮਾਰ, ਇਹ ਵੀ ਉਸੀ ਜਗ੍ਹਾ ਦਾ ਹੈ, ਪਿੰਡ ਸੇਵਾਰ ਰਾਹਨ, ਥਾਣਾ ਹਰਸਿੱਧੀ, ਈਸਟ ਚੰਪਾਰਨ। ਇਹ ਲੜਕੇ 21-22 ਸਾਲ ਦੇ ਹੈਗੇ ਆ। ਉੱਥੇ ਜਦੋਂ ਅਸੀਂ ਬਿਹਾਰ ਸਾਡੀ ਟੀਮ ਗਈ ਤਾਂ ਲੋਕਲ ਪੁਲਿਸ ਨੇ ਦੱਸਿਆ ਕਿ ਇੱਥੇ ਸਾਈਬਰ ਕ੍ਰਿਮੀਨਲਸ ਦੀ ਹੱਬ ਹੈ, ਕਿ ਬਹੁਤ ਸਾਰੇ ਸਾਈਬਰ ਕ੍ਰਾਈਮ ਇੱਥੋਂ ਹੋ ਰਹੇ ਹੈ, ਹੋਰ ਸਟੇਟਸ ਦੀ ਵੀ ਪੁਲਿਸ ਆਉਂਦੀ ਹੈ। ਤੇ ਸਾਨੂੰ ਕਾਮਯਾਬੀ ਮਿਲੀ ਹੈ ਇਸ ਸਾਈਬਰ ਕ੍ਰਾਈਮ ਸਿੰਡੀਕੇਟ ਨੂੰ ਫੜਨ 'ਚ। ਹਾਲੇ ਤਫਤੀਸ਼ ਜਾਰੀ ਹੈ। ਸਾਡੀ ਇੱਕ ਹੋਰ ਟੀਮ ਕੱਲ੍ਹ ਉੱਥੇ ਲਈ ਰਵਾਨਾ ਹੋ ਗਈ ਹੈ, ਜੋ ਉੱਥੇ ਜਾ ਕੇ ਪਹਿਲੀ ਟੀਮ ਨੂੰ ਅਸਿਸਟ ਕਰੇਗੀ ਤੇ ਹੋਰ ਗ੍ਰਿਫਤਾਰੀਆਂ ਤੇ ਹੋਰ ਰਿਕਵਰੀ ਦੀ ਵੀ ਆਸ ਹੈ। ਉਹਨਾਂ ਕ੍ਰਿਮੀਨਲਸ ਦੇ ਲੈਪਟਾਪ, ਉਹਨਾਂ ਦੇ ਮੋਬਾਈਲ ਸੀਜ਼ ਕਰ ਲਏ ਗਏ ਆ ਪੁਲਿਸ ਵੱਲੋਂ ਤੇ ਉਹਨਾਂ ਦੀ ਵੀ ਜਾਂਚ ਕੀਤੀ ਜਾਵੇਗੀ।
ਜਿਹੜਾ ਅਕਾਊਂਟ ਨੰਬਰ
ਸਰ, ਕਿੰਨੇ ਡਾਕਟਰਾਂ ਕੋਲੋਂ ਇਹਨਾਂ ਨੇ ਫਿਰੌਤੀ ਮੰਗੀ ਸੀ ਔਰ ਨੰਬਰ ਕਿੱਥੋਂ ਲਏ ਸੀ ਇਹਨਾਂ ਨੇ?
FIR ਜਿਹੜੀਆਂ ਦੋ ਦਰਜ ਹੋਈਆਂ, ਹੋਰ ਵੀ ਕੰਪਲੇਂਟ ਸੀਗੀਆਂ ਸਾਡੇ ਕੋਲ doctors ਦੀਆਂ, ਸੇਮ ਡੇ ਦੀਆਂ, ਸੇਮ ਨੰਬਰਸ ਤੋਂ ਸੀ।
ਇੱਕ ਸਰ ਜਿਹੜਾ ਕੰਪਲੇਂਟ ਸੀ,
ਇਸ ਲਈ ਇਸੀ ਇੱਕੋ ਹੀ ਕੇਸ ਦੇ ਵਿੱਚ ਅਸੀਂ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ, ਕਿਉਂਕਿ ਜਿਹੜੇ ਨੰਬਰਾਂ ਤੋਂ ਕਾਲ ਕਰਿਆ ਜਾ ਰਿਹਾ ਸੀ, WhatsApp ਕਾਲ, ਉਹ ਸੇਮ ਨੰਬਰਸ ਤੋਂ ਹੀ, same modus operandi, same bank account ਤੇ ਸੇਮ ਹੀ ਵੀਡੀਓ ਪਾ ਕੇ ਕੀਤਾ ਗਿਆ ਸੀ।
ਇਹ ਗੱਲ ਹਿੰਦੀ 'ਚ ਕਰਦੇ, ਨੰਬਰ ਕਿੱਥੋਂ ਲੈਂਦੇ ਸੀ ਕੈਨੇਡਾ ਵਾਲੇ ਜਿਹੜੇ ਸੀ,
ਸਰ, ਨੰਬਰ ਕਿੱਥੋਂ ਲੈਂਦੇ ਸੀ doctors ਦਾ?
ਹਾਂਜੀ,
ਜਿਹੜੇ ਕੈਨੇਡਾ ਦੇ ਨੰਬਰ ਯੂਜ਼ ਹੋ ਰਹੇ ਸੀ?
ਸਾਈਬਰ ਕ੍ਰਾਈਮ ਜਿਹੜਾ ਹੈ ਉਹ ਇੱਕ ਐਸਾ ਕ੍ਰਾਈਮ ਹੈ ਜਿੱਥੇ ਕ੍ਰਿਮੀਨਲ ਫੇਸਲੈਸ ਹੁੰਦਾ ਹੈ, ਬਾਊਂਡਰੀ ਲੈਸ ਹੁੰਦਾ ਹੈ, ਉਹ ਕਿਤੋਂ ਵੀ ਬੈਠਾ ਕ੍ਰਾਈਮ ਕਰਦਾ ਹੈ। ਅਤੇ ਸਾਈਬਰ ਕ੍ਰਿਮੀਨਲ ਕਾਫੀ ਸਮਾਰਟ ਹੁੰਦੇ ਆ, ਆਪਣਾ ਫੋਨ ਨੰਬਰ ਵੀ ਬਦਲ ਲੈਂਦੇ ਆ, ਆਪਣੇ IP address ਵੀ ਬਦਲਦੇ ਆ। ਪਰ ਸਾਡੀਆਂ ਜਿਹੜੀਆਂ ਇਨਵੈਸਟੀਗੇਸ਼ਨ ਟੀਮਸ ਹੈ ਸਾਈਬਰ ਕ੍ਰਾਈਮ ਦੀਆਂ, ਉਹ ਇਹਨੂੰ ਬੜੀ ਮਾਈਨਿਊਟਲੀ ਇਨਵੈਸਟੀਗੇਟ ਕਰ ਰਹੇ। ਇਨਵੈਸਟੀਗੇਸ਼ਨ ਬੜਾ ਲੈਬੋਰੀਅਸ ਅਤੇ ਪੇਨਸਟੇਕਿੰਗ ਕੰਮ ਹੁੰਦਾ ਹੈ, ਸਟੈਪ ਬਾਏ ਸਟੈਪ ਚੱਲਦੇ ਆ। ਬਹੁਤ ਸਾਰੀਆਂ ਪੋਸੀਬਿਲਿਟੀਜ਼ ਹੁੰਦੀਆਂ, ਉਹਨਾਂ ਨੂੰ ਚੈੱਕ ਕਰਨਾ ਹੁੰਦਾ ਹੈ ਅਤੇ ਐਵੀਡੈਂਸ ਦੇ ਬੇਸ 'ਤੇ ਉਹਨਾਂ ਨੂੰ ਰੂਲ ਆਊਟ ਕਰਨਾ ਹੁੰਦਾ।
ਇਹ Lawrence Bishnoi ਦਾ ਨਾਂ ਕਿਉਂ ਲੈ ਰਹੇ ਸੀ ਜੀ?
ਸਰ, ਇਨੀਸ਼ੀਅਲ ਸਟੇਜ ਤੇ ਇਹਨਾਂ ਨੇ ਦੱਸਿਆ ਜੀ ਕਿ ਕੋਈ ਹੋਰ ਵੀ ਇਹਨਾਂ ਵੱਲੋਂ ਇਸ ਤਰ੍ਹਾਂ ਕਾਲ ਕੀਤੀ ਗਈ?
Lawrence Bishnoi ਬਾਰੇ।
ਮੈਂ ਇੱਕ ਇੱਕ ਕਰਕੇ ਲੈ ਸਕਦਾ।
ਸਰ, ਇਨੀਸ਼ੀਅਲ ਸਟੇਜ ਤੇ ਕੋਈ ਇਹਨਾਂ ਨੇ ਦੱਸਿਆ ਕਿ ਪੰਜਾਬ 'ਚ ਜਿਸ ਤਰ੍ਹਾਂ ਹੋਰ ਵੀ ਕਈ ਜਗ੍ਹਾ ਤੇ ਇਹੋ ਜਿਹੀਆਂ ਕਾਲਸ ਆਉਂਦੀਆਂ ਪਈਆਂ ਨੇ, ਇਹਨਾਂ ਦਾ ਕੋਈ ਤੁਹਾਨੂੰ ਇਨੀਸ਼ੀਅਲ ਸਟੇਜ ਤੇ ਦੱਸਿਆ ਹੋਵੇ, ਇਹਨਾਂ ਦੀ ਉਹਨਾਂ ਨਾਲ ਵੀ ਕੋਈ ਰਾਬਤਾ ਹੋਵੇ?
ਦੇਖੋ, ਜਿਹੜੇ ਸਾਡੇ ਕਾਲਸ ਆਈਆਂ ਉਸ 'ਚ ਇਹਨਾਂ ਨੇ ਮੰਨਿਆ ਕਿ ਵੀ ਅਸੀਂ ਕਰ ਰਹੇ ਹਾਂ, ਠੀਕ ਹੈ। ਬਾਕੀ ਇਹਨਾਂ ਦੇ ਨਾਲ ਦੇ ਹਲੇ ਬੰਦੇ ਫੜਨੇ ਰਹਿੰਦੇ ਆ।
ਸਰ, ਇੱਥੇ ਕੋਈ ਬੰਦਾ ਇਨਫੋਰਮੇਸ਼ਨ ਦਿੰਦਾ ਹੋਵੇ?
ਇੱਕ ਸੈਕਿੰਡ, ਮੈਂ ਉਹਨਾਂ ਦਾ ਜਵਾਬ ਪੂਰਾ ਕਰ ਲਾਂ। ਉਹ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਇਹਨਾਂ ਦੀ ਹੋਰ ਜਿਹੜੇ ਕ੍ਰਾਈਮ ਕੀਤੇ ਉਹ ਪਤਾ ਲੱਗਣਗੇ। ਇੱਕ ਇੱਧਰੋਂ ਸਵਾਲ ਆਇਆ ਸੀ ਸਾਡੇ ਮਿੱਤਰ ਦਾ ਕਿ ਵੀ ਲਾਰੈਂਸ ਦਾ ਜਾਂ ਬਾਕੀ ਵੱਡੇ ਗੈਂਗਸਟਰਸ ਦਾ ਨਾਮ ਕਿਉਂ ਲੈ ਰਹੇ? ਫਿਰੌਤੀ ਕੋਈ ਉਦੋਂ ਹੀ ਦਿੰਦਾ ਹੈ ਜਦੋਂ ਉਹਨੂੰ ਵਿਸ਼ਵਾਸ ਹੋ ਜਾਏ ਕਿ ਮੇਰੀ ਜਾਨ ਨੂੰ ਖਤਰਾ ਹੈ, ਤਾਂ ਉਹ ਕੋਈ ਵੱਡੇ ਗੈਂਗਸਟਰ ਦਾ ਨਾਮ ਲੈ ਕੇ ਡਰਾਉਂਦੇ ਹੈ ਤਾਂ ਕਿ ਸਾਹਮਣੇ ਵਾਲਾ ਡਰ ਜਾਏ। ਮੈਂ ਖੁਦ Lawrence Bishnoi ਨੂੰ ਵੀ ਇੰਟਰੋਗੇਟ ਕੀਤਾ ਹੈ। ਸਾਡੀ ਟੀਮ ਇਸ ਵੇਲੇ ਜੱਗੂ ਭਗਵਾਨਪੁਰੀਆ ਨੂੰ ਵੀ ਕਰ ਰਹੀ ਹੈ ਇੰਟਰੋਗੇਟ, ਅਤੇ ਉਹਨਾਂ ਤੋਂ ਵੀ ਪੁੱਛਿਆ ਗਿਆ ਕਿ ਇਹ ਜਿਹੜੀਆਂ ਰੈਂਸਮ ਕਾਲਸ ਹੈ ਤੁਸੀਂ ਕਰ ਰਹੇ ਹੋ ਜਾਂ ਕੋਈ? ਉਹ ਕਹਿੰਦੇ ਸੀ ਵੀ ਇਹ ਜਿਹੜੇ ਫਰਾਡ ਹੈ ਅਸੀਂ ਨਹੀਂ ਕਰ ਰਹੇ।
ਸਰ, ਇੱਕ ਹੋਰ ਚੀਜ਼ ਸਰ, ਇੱਕ ਕੁਐਸਚਨ ਹੈ ਜੀ।
ਸਰ, ਜਿਨ੍ਹਾਂ ਨੂੰ ਇਹ ਟਾਰਗੇਟ ਕਰਕੇ ਕਾਲ ਕਰਦੇ, ਉਹਦੇ ਬਾਰੇ ਇਨਫੋਰਮੇਸ਼ਨ ਕੌਣ ਦਿੰਦਾ ਸੀ ਇਹਨਾਂ ਨੂੰ?
ਹਾਂਜੀ।
ਦੇਖੋ, ਅੱਜ ਕੱਲ੍ਹ ਮੈਂ ਪਹਿਲਾਂ ਹੀ ਦੱਸਿਆ ਕਿ ਸਾਈਬਰ ਦੀ ਦੁਨੀਆ ਇੱਕ ਖੁੱਲ੍ਹੀ ਕਿਤਾਬ ਦੀ ਤਰ੍ਹਾਂ ਹੈ। ਸਾਡਾ ਸਾਰਿਆਂ ਦਾ ਡੇਟਾ ਜਿਹੜਾ ਹੈ ਉਹ ਨੈੱਟ 'ਤੇ ਪਿਆ ਹੈ। doctors ਦੇ Website ਹੈਗੇ ਹੈ, Facebook ਹੈ। ਬਾਕੀ ਤਫਤੀਸ਼ ਦੇ ਦੌਰਾਨ ਸਾਨੂੰ ਪਤਾ ਲੱਗੇਗਾ ਵੀ ਇਹ ਕੋਈ ਉਹਨਾਂ ਦਾ ਲੋਕਲ ਕੰਟੈਕਟ ਸੀਗਾ ਜਾਂ ਨਹੀਂ, ਉਹ ਫਿਰ ਤੁਹਾਨੂੰ ਅਪਡੇਟ ਦਿੱਤਾ ਜਾਏਗਾ।
ਸਰ, ਜਦੋਂ ਸਿੱਧੂ ਮੂਸੇਵਾਲੇ ਦੀ ਮੌਤ ਹੋਈ, ਉਸ ਤੋਂ ਬਾਅਦ ਕੋਲਿੰਗ ਜਿਹੜੀ ਆ ਲਗਾਤਾਰ ਆ ਰਹੀਆਂ ਨੇ, ਇਹ ਪਹਿਲਾਂ ਵੀ ਕੋਲਿੰਗ ਕਰਦੇ ਹੁੰਦੇ ਸੀ ਜਾਂ ਫਿਰ ਉਸ ਤੋਂ ਬਾਅਦ ਹੀ ਇਹਨਾਂ ਨੇ ਦਹਿਸ਼ਤ ਬਣਾਉਣ ਦੀ ਗੱਲ ਕੀਤੀ?
ਇਹ ਬੜਾ ਅੱਛਾ ਸਵਾਲ ਤੁਸੀਂ ਪੁੱਛਿਆ ਕਿ ਵੀ ਇਹ ਇੰਸੀਡੈਂਟ ਤੋਂ ਬਾਅਦ ਐਸੇ ਜ਼ਿਆਦਾ ਵਾਕਿਏ ਨਜ਼ਰ ਆ ਰਹੇ। ਉਹਦਾ ਕਾਰਨ ਹੈ ਕਿ ਉਹ ਇੰਸੀਡੈਂਟ ਕਰਕੇ ਬਹੁਤ ਸਾਰੀ ਦਹਿਸ਼ਤ ਹੋਈ, ਪਬਲਿਕ ਵੀ ਜਿਹੜੀ ਅਵੇਅਰ ਹੋਈ ਗੈਂਗਸਟਰਸ ਦੇ ਕ੍ਰਾਈਮ ਬਾਰੇ।
ਇਸ ਚੀਜ਼ ਦਾ ਫਾਇਦਾ ਜਿਹੜੇ ਪਹਿਲਾਂ ਦੂਸਰੇ ਫਰਾਡ ਕਰਦੇ ਸੀ ਸਾਈਬਰ ਕ੍ਰਿਮੀਨਲ, ਉਹਨਾਂ ਨੇ ਇੱਕ ਨਵਾਂ ਮੋਡਸ ਆਪਰੈਂਡੀ ਬਣਾ ਲਿਆ ਕਿ ਗੈਂਗਸਟਰ ਦਾ ਨਾਮ ਵਰਤ ਕੇ ਕੁਛ ਡਰਾਉਣ ਵਾਲੇ ਵੀਡੀਓ ਭੇਜ ਕੇ, ਤਾਂ ਕਿ ਸਾਹਮਣੇ ਵਾਲਾ ਜਿਹਨੂੰ ਫਿਰੌਤੀ ਮੰਗੀ ਜਾ ਰਹੀ ਡਰ ਜਾਏ, ਤਾਂ ਉਸ ਤੋਂ ਉਹ ਪੈਸੇ ਐਂਠ ਲੈਂਦੇ ਆ, ਅਕਾਊਂਟ ਨੰਬਰ ਦਿੰਦੇ ਆ ਕਿ ਇਸ 'ਚ ਪਾਓ, ਤੇ ਜਿਹੜਾ ਸਾਹਮਣੇ ਵਾਲਾ ਹੈ, ਜਿਹਨੂੰ ਜਿਸ ਤੋਂ ਮੰਗੀ ਜਾ ਰਹੀ ਹੈ, ਉਹ ਡਰ ਜਾਂਦਾ ਹੈ ਤਾਂ ਉਹ ਅਕਾਊਂਟ 'ਚ ਪੈਸੇ ਪਾ ਦਿੰਦਾ।
ਸਰ, ਤੁਹਾਡੇ ਧਿਆਨ 'ਚ ਸਰ ਕੋਈ ਇਸ ਤਰ੍ਹਾਂ ਦਾ ਮੈਟਰ ਆਇਆ ਜੇ Amritsar ਦੇ ਵਿੱਚੋਂ ਕਿਸੇ ਨੇ ਪੈਸੇ ਦਿੱਤੇ ਹੋਣ, ਭਾਵੇਂ ਫਿਰੌਤੀ ਦੇ ਹੋਣ, ਭਾਵੇਂ ਕੋਈ ਡਾਕਟਰਾਂ ਦੀ ਜਾਂ
ਨਹੀਂ, ਇਹਨਾਂ doctors ਵੱਲੋਂ ਨਹੀਂ ਦਿੱਤੇ ਗਏ।
ਕਿਸੇ ਹੋਰ?
ਸਾਨੂੰ ਕਿਸੇ ਨੇ ਨਹੀਂ ਦੱਸਿਆ ਹਾਲੇ, ਹਾਲੇ ਤੱਕ ਨਹੀਂ।
ਇਹਨਾਂ ਦੀ ਪੁੱਛ
ਮੇਰਾ ਸਵਾਲ ਹੈ ਜੀ,
ਸਰ, ਬਿਹਾਰ ਦੇ ਵੀ ਕੇਸ ਹੈਗੇ?
ਬਿਹਾਰ ਲੋਕਲ, ਦੇਖੋ, ਅੱਜ ਸਵੇਰੇ ਹੀ ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਹੈ ਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕੋਰਟ ਵਗੈਰਾ 'ਚ ਉਹਨਾਂ ਨੂੰ ਪ੍ਰੋਡਿਊਸ ਕੀਤਾ ਜਾ ਰਿਹਾ ਤੇ ਜਦੋਂ ਪੁੱਛਗਿੱਛ ਹੋਏਗੀ, ਇਨਵੈਸਟੀਗੇਸ਼ਨ 'ਚ ਹੋਰ ਖੁਲਾਸੇ ਹੋਣਗੇ।
ਸਰ, ਕੋਈ ਇਸ ਤੋਂ ਇਲਾਵਾ ਇੱਕ ਸਵਾਲ ਹੈ ਕਿ
Amritsar ਤੋਂ ਕਿੰਨੇ doctors ਦੀ ਕੰਪਲੇਂਟ ਆਈ ਤੁਹਾਨੂੰ?
ਐਗਜ਼ੈਕਟ ਮੈਨੂੰ ਪਤਾ ਨਹੀਂ ਹੈ ਕਿਉਂਕਿ ਸਾਡੀ ਕੇਸ ਫਾਈਲ ਉਹਨਾਂ ਕੋਲ ਹੈ, ਟੀਮ ਕੋਲ, ਪਰ ਕੁਝ doctors ਦੇ ਵੱਲੋਂ ਕੰਪਲੇਂਟ ਹੈ। ਅੱਜ ਮੇਰੇ ਕੋਲ ਆਈਐਮਏ ਦੇ doctors ਦਾ ਡੈਲੀਗੇਸ਼ਨ ਵੀ ਆਇਆ ਸੀ ਆਫਿਸ ਮਿਲਣ, ਤਾਂ ਉਹਨਾਂ ਨੂੰ ਵੀ ਮੈਂ ਸਪਸ਼ਟ ਕਰਤਾ ਸੀਗਾ ਕਿ ਵੀ ਕੋਈ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਕਾਲ ਆਉਂਦੀ ਹੈ ਤਾਂ ਪੁਲਿਸ ਨੂੰ ਜ਼ਰੂਰ ਇਨਫੋਰਮ ਕਰੋ। ਅਸੀਂ ਉਹ ਚੈੱਕ ਕਰਾਂਗੇ ਕਿ ਇਹ ਵੀ ਸਾਈਬਰ ਕ੍ਰਿਮੀਨਲ ਹੈ ਜਾਂ ਵਾਕਈ ਹੀ ਕੋਈ ਖਤਰੇ ਵਾਲੀ ਗੱਲ ਹੈ।
ਸਰ, ਇਸ ਤੋਂ ਇਲਾਵਾ ਇੱਕ
Amritsar ਦੇ ਵਿੱਚ ਕਿੰਨੇ ਡਾਕਟਰਾਂ ਨੂੰ ਸਿਕਿਉਰਿਟੀ ਦਿੱਤੀ ਗਈ ਜੀ?
ਹਾਂ, ਜਿਹੜੇ ਜਦ ਤੱਕ ਸਾਨੂੰ ਇਹਦਾ ਕਲੂ ਨਹੀਂ ਮਿਲਿਆ ਸੀਗਾ ਤਾਂ 5 ਜਾਂ 6 doctors ਨੂੰ ਫਸਟ ਸੈਕਿੰਡ ਡੇ ਤੇ ਜਿਨ੍ਹਾਂ ਨੂੰ ਆਈ ਸੀ, ਅਸੀਂ ਮੀਨਵਾਈਲ ਉਹਨਾਂ ਨੂੰ ਇਮੀਡੀਏਟਲੀ ਕਵਰ ਕਰਿਆ ਸੀ ਸਿਕਿਉਰਿਟੀ ਦੇ ਕੇ, ਤੇ ਹੁਣ ਇਹ ਪਕੜੇ ਗਏ ਆ ਤੇ ਕਨਫਰਮ ਹੋ ਗਿਆ ਕਿ ਇਹ ਸਾਈਬਰ ਕ੍ਰਿਮੀਨਲਸ ਹੀ ਹੈ।
ਕਮਿਸ਼ਨਰ ਸਾਹਿਬ, ਇਹ ਕੇਵਲ ਵਾਰਦਾਤ ਕਰਨ ਵਾਸਤੇ ਇੱਥੇ ਆਉਂਦੇ ਸੀ ਕਿ ਇਹਨਾਂ ਨੇ ਇੱਥੇ ਆਪਣਾ ਅੱਡਾ ਵੀ ਬਣਾ ਕੇ ਰੱਖਿਆ ਸੀ?
ਇਹ ਇੱਥੇ ਆਉਂਦਾ ਹੀ ਨਹੀਂ ਸੀ ਜੀ, ਇਹ ਬਿਹਾਰ ਹੀ ਰਹਿੰਦੇ ਆ, ਉੱਥੋਂ ਹੀ ਕਾਲਾਂ ਕਰਦੇ ਆ। ਉੱਥੋਂ ਹੀ ਅਕਾਊਂਟ ਦਿੱਤਾ ਹੋਇਆ, ਉੱਥੋਂ ਹੀ ਡਰਦੇ ਮਾਰੇ ਜੇ ਇਹ ਸੋਚਦੇ ਆ ਵੀ ਪਾ ਦੇਣਗੇ ਪੈਸੇ।
ਸਰ, ਇੱਕ ਪਿਸਟਲ ਤੇ ਮੈਗਜ਼ੀਨ ਸਾਹਮਣੇ ਆਈ ਸੀ ਸਰ, ਉਹ ਵੀਡੀਓ ਜਿਹੜੀ ਹੈ ਉਹ ਫੇਕ ਹੈ ਜਾਂ ਇਹਨਾਂ ਦੇ ਕੋਲ ਵਾਕਈ ਹੀ ਇੱਕ ਹੈਗਾ
ਇਹ ਉਹੀ ਲੋਕ ਨੇ ਜਿਨ੍ਹਾਂ ਨੇ
ਜਿਹੜੇ ਡਾਕਟਰ ਨੂੰ ਧਮਕੀਆਂ ਲਾਈਆਂ ਸੀਗੀਆਂ 12
ਹਾਂਜੀ, ਕੀ ਕਹਿ ਰਹੇ?
ਇੱਕ ਵੀਡੀਓ ਆਈ ਹੈ, ਇੱਕ ਵੀਡੀਓ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਇੱਕ ਮੈਗਜ਼ੀਨ ਵੀ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਇਹ 6 ਦੀਆਂ 6 ਤੁਹਾਡੇ ਮਾਰ ਦਿਆਂਗੇ।
11 ਦੀਆਂ 11 ਗੋਲੀਆਂ ਮਾਰ।
ਹਾਂ, ਉਹ ਜਿਹੜਾ ਥ੍ਰੈਟ ਕਰ ਰਿਹਾ, ਮੈਂ ਪਹਿਲਾਂ ਹੀ ਦੱਸਿਆ, ਪੈਸੇ ਕੋਈ ਤਦ ਹੀ ਦਊਗਾ ਜਦੋਂ ਉਹਨੂੰ ਭਰੋਸਾ ਹੋ ਜਾਏ ਕਿ ਥ੍ਰੈਟ ਬਿਲਕੁਲ ਰੀਅਲ ਹੈ ਤੇ ਮੇਰੀ ਜਾਨ ਨੂੰ ਖਤਰਾ ਹੈ। ਇਸ ਲਈ ਇਹ ਜਿਹੜੀਆਂ ਇੱਦਾਂ ਦੀਆਂ ਵੀਡੀਓ ਉਹ ਬਣਾ ਕੇ ਵੀ ਪਾ ਸਕਦੇ ਆ ਜਾਂ ਅੱਜ ਕੱਲ੍ਹ YouTube 'ਤੇ ਜਾਂ ਹੋਰ ਜਗ੍ਹਾ 'ਤੇ ਰੈਡੀਲੀ ਅਵੇਲੇਬਲ ਹੈ। ਇਨਵੈਸਟੀਗੇਸ਼ਨ 'ਚ ਐਸਟੈਬਲਿਸ਼ ਕੀਤਾ ਜਾਏਗਾ ਕਿ ਇਹਨਾਂ ਨੇ ਖੁਦ ਬਣਾਈ ਹੈ ਜਾਂ ਇਹਨਾਂ ਨੇ ਕਿਤੋਂ ਲਈ ਹੈ।
ਸਰ, ਇੱਕ
ਜਦੋਂ ਅਰੈਸਟ ਕੀਤਾ, ਵੈਪਨ ਮਿਲੇ ਜੀ?
ਵੈਪਨ ਕੋਈ ਨਹੀਂ ਹੈ, ਮੈਂ ਤੁਹਾਨੂੰ ਦੱਸਿਆ ਵੀ ਸਾਈਬਰ ਕ੍ਰਿਮੀਨਲ ਹੈ, ਠੱਗ ਹੈਗੇ ਹੈ, ਇਹ ਗੈਂਗਸਟਰ ਨਹੀਂ ਹੈ, ਠੱਗ ਹੈ।
ਸਰ, ਇੱਕ 15 ਅਗਸਤ ਨੂੰ ਲੈ ਕੇ ਸਰ ਸ਼ਹਿਰ ਦੇ ਵਿੱਚ ਕਿਵੇਂ ਦਾ ਅਲਰਟ ਹੈ? ਕੋਈ ਇਨਪੁਟ ਆਈ ਹੈ ਕਿ ਪਾਕਿਸਤਾਨ 'ਚ ਜੰਮੂ ਵਾਲੇ ਪਾਸੇ ਤੋਂ ਕੋਈ ਜਿਸ ਤਰ੍ਹਾਂ ਕੋਈ ਅਟੈਕ ਪਲਾਨ ਹੋ ਰਿਹਾ ਜਾਂ ਸ਼ਹਿਰ
ਕਿਉਂਕਿ ਦਿੱਲੀ ਵਿੱਚ ਕਾਫੀ ਅਲਰਟ ਐਸੇ ਜਾਰੀ ਕਰ ਦਿੱਤਾ।
ਦੇਖੋ, 15 ਅਗਸਤ ਤੇ 26 ਜਨਵਰੀ ਇਹ ਸਾਰੀਆਂ ਸਿਕਿਉਰਿਟੀ ਏਜੰਸੀਜ਼ ਲਈ ਬਹੁਤ ਇੰਪੋਰਟੈਂਟ ਇਵੈਂਟ ਹੁੰਦੇ ਆ।
ਅਸੀਂ ਉਹਦੇ ਲਈ ਪ੍ਰਿਪੇਅਰ ਕਰਦੇ ਹਾਂ, ਉਹਦੇ ਲਈ ਸਪੈਸ਼ਲ ਆਪਰੇਸ਼ਨਸ ਵੀ ਲਾਂਚ ਕੀਤੇ ਜਾਂਦੇ ਹੈ, ਚੈਕਿੰਗ ਵੀ ਹੁੰਦੀ ਹੈ ਅਤੇ ਪੂਰੀ ਮੁਸਤੈਦੀ ਵਰਤੀ ਜਾਂਦੀ ਹੈ।
ਐਕਸਟਰਾ ਫੋਰਸ ਲੱਗੇਗੀ ਸਰ ਜਿਹੜੀ ਜਦ?
ਨਹੀਂ, ਆਪਾਂ ਸਾਡੀ ਜਿਹੜੀ ਕਮਿਸ਼ਨਰੇਟ ਦੀ ਫੋਰਸ ਹੈ ਉਹ ਸਫੀਸ਼ੀਐਂਟ ਹੈ, ਉਹਦੇ ਨਾਲ ਅਸੀਂ ਅਰੇਂਜਮੈਂਟ ਕਰ ਰਹੇ।
ਸਰ, ਰਾਣਾ ਕੰਦੋਵਾਲੀਆ ਕੇਸ 'ਚ ਕੋਈ ਇਨਪੁਟ ਆਈ ਹੈ?
ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਆਲਰੇਡੀ। ਮੈਂ ਤੁਹਾਨੂੰ
ਸਰ, ਉਹ ਖਰੜ ਪੁੱਛ ਰਹੇ, ਤੁਸੀਂ ਇੱਥੇ ਕਿਉਂ ਨਹੀਂ ਪੁੱਛ ਰਹੇ?
ਖਰੜ ਦੇ ਵਿੱਚ ਉੱਥੇ ਸਪੈਸ਼ਲ ਇਨਵੈਸਟੀਗੇਸ਼ਨ ਟੀਮਸ ਹੋਰ ਵੀ ਹੈਗੀਆਂ।
ਜਿਹੜੀ ਮੂਸੇ ਵਾਲੇ ਕਾਂਡ 'ਚ ਹੋਏ।
ਹਾਂ, ਉਹ ਵੀ।
ਸਰ, ਇੱਕ ਤੋਂ
ਸਰ, ਇੱਕ ਰਾਤ ਤੁਸੀਂ ਆਪਣੇ 10 ਕਰਮੀ ਨਿਲੰਬਿਤ ਕੀਤੇ ਆ ਸਰ, ਕੀ ਕਾਰਨ ਰਿਹਾ ਸਰ ਉਹਦਾ?
ਦੇਖੋ, ਡਿਊਟੀ ਜਿਹੜੀ ਹੈ ਉਹ ਸਾਰਿਆਂ ਨੂੰ ਸਹੀ ਕਰਨੀ ਚਾਹੀਦੀ ਹੈ ਅਤੇ ਜਦੋਂ ਹੈੱਡ ਜਾਏ ਚੈੱਕ ਕਰਨ ਅਤੇ ਉੱਥੇ ਨਾ ਸਹੀ ਮਿਲੇ ਤਾਂ ਮੈਂ ਉਸ 'ਤੇ ਬੜਾ ਸਟ੍ਰਿਕਟ ਐਕਸ਼ਨ ਲੈਂਦਾ, ਕਿਉਂਕਿ ਪਹਿਲਾਂ ਕਈ ਵਾਰੀ ਸਾਰਿਆਂ ਨੂੰ ਸਮਝਾਇਆ ਗਿਆ ਵੀ ਆਪਣੀ ਡਿਊਟੀ ਸਹੀ ਢੰਗ ਨਾਲ ਕਰੋ। ਜੇ ਨਹੀਂ ਕਰ ਰਿਹਾ ਤਾਂ ਫਿਰ ਉਸ 'ਚ ਜੋ ਡਿਸਪਲਨਰੀ ਐਕਸ਼ਨ ਹੈ ਉਹ ਜ਼ਰੂਰ ਹੁੰਦਾ।
ਸਰ, doctors ਤੋਂ ਇਲਾਵਾ ਆਖਰੀ ਸਵਾਲ ਹੈ, doctors ਤੋਂ ਇਲਾਵਾ ਓਵਰਆਲ ਕਿੰਨੀਆਂ ਕਾਲਸ ਨੇ, ਜਿਵੇਂ ਕੁਝ ਰਿਪੋਰਟ ਹੋਈਆਂ, ਕੁਝ ਨਹੀਂ, ਕੋਈ ਇਸ ਤਰ੍ਹਾਂ ਦੀ ਜਾਣਕਾਰੀ? ਕਿਉਂਕਿ ਡੀਜੀਪੀ ਸਾਹਿਬ ਨੇ ਕਿਹਾ ਸੀ ਕਿ ਕਾਲਸ ਘਟ ਗਈਆਂ ਨੇ ਹੁਣ ਜਿਸ ਤਰ੍ਹਾਂ।
ਹਾਂ, ਪਹਿਲੇ ਨਾਲੋਂ ਜਦੋਂ ਦੇ ਇਹ ਪਕੜੇ ਗਏ, ਇਹਨਾਂ ਨੂੰ ਪਤਾ ਲੱਗ ਗਿਆ ਕਿ ਵੀ ਪੁਲਿਸ ਸਾਡੇ ਪਿੱਛੇ ਹੈ, ਤਾਂ ਟਰੈਂਡ ਗਿਰਿਆ ਹੈ। ਪਰ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਇੱਕ ਸੈਕਿੰਡ, ਆਵਾਜ਼ ਬਹੁਤ ਆ ਰਹੀ ਹੈ।
ਜੀ, ਪਲੀਜ਼ ਪਲੀਜ਼ ਸਰ, ਬਹੁਤ ਕਰੋ, ਕੰਟੀਨਿਊ ਕਰੋ।
ਹਾਂ, ਮੈਂ ਕਹਿ ਰਿਹਾ ਕਿ ਵੀ ਜਿਹੜਾ ਸਾਈਬਰ ਕ੍ਰਿਮੀਨਲ ਹੈ ਉਹਦਾ ਮੋਡਸ ਆਪਰੈਂਡੀ ਬਿਲਕੁਲ ਅਲੱਗ ਹੁੰਦਾ ਹੈ ਗੈਂਗਸਟਰ ਨਾਲੋਂ। ਸਾਈਬਰ ਕ੍ਰਿਮੀਨਲ ਕਈ ਤਰ੍ਹਾਂ ਦੇ ਹੈ। ਮੇਰੇ ਕੋਲ ਜੋ ਆਫਿਸ 'ਚ ਪਬਲਿਕ ਪੇਸ਼ ਹੁੰਦੀ ਹੈ, ਉਸ ਨੂੰ ਮੈਂ ਜਦੋਂ ਸੁਣਦਾ ਹੈ ਤਾਂ ਪਤਾ ਲੱਗਦਾ ਵੀ ਸਾਈਬਰ ਕ੍ਰਾਈਮ ਕੁਛ ਤਾਂ ਟਾਰਗੇਟ ਕਰਦੇ ਹੈ ਕਿ ਵੀ OTP ਗਲਤੀ ਨਾਲ ਲੈ ਲਿਆ ਜਾਏ ਸਾਹਮਣੇ ਤੋਂ, ਤਾਂ ਉਹਦਾ ਫਾਈਨੈਂਸ਼ੀਅਲ ਲਾਸ ਹੋ ਗਿਆ, ਉਹਦੇ ਬੈਂਕ 'ਚੋਂ ਪੈਸੇ ਚਲੇ ਗਏ। ਕੁਛ ਕੀ ਕਰਦੇ ਹੈ ਵੀ ਫੋਟੋਆਂ ਜਾਂ ID ਗਲਤ ਬਣਾ ਕੇ ਉਹਨੂੰ ਬਦਨਾਮ ਦੀ ਕਰਨ ਦੀ ਧਮਕੀ ਦੇ ਕੇ ਉਸ ਪਰਸਨ ਨੂੰ ਉਸ ਤੋਂ ਪੈਸੇ ਮੰਗਦੇ ਹੈ। ਥਰਡ ਜਿਹੜਾ ਹੈ ਲੇਟੈਸਟ ਜੋ ਅਸੀਂ ਟਰੈਂਡ ਦੇਖ ਰਹੇ ਹਾਂ ਕਿ ਉਹ ਗੈਂਗਸਟਰ ਬਣ ਕੇ ਉਹਨੂੰ ਡਰਾ ਕੇ ਪੈਸੇ ਲੈਣਾ ਚਾਹੁੰਦੇ। ਤੇ ਸਾਈਬਰ ਕ੍ਰਿਮੀਨਲ ਜਿਹੜੇ ਆ ਉਹ ਡਾਇਰੈਕਟ ਅਟੈਕ ਨਹੀਂ ਕਰਦੇ, ਸਾਈਬਰ ਅਟੈਕ ਕਰਦੇ। ਸਾਈਬਰ ਅਟੈਕ ਦਾ ਮਤਲਬ ਵੀ ਡਰਾ ਦਿੰਦੇ ਆ ਜਾਂ ਉਹਨੂੰ ਇੰਡਿਊਸ ਕਰ ਦਿੰਦੇ, ਉਹਨੂੰ ਚੀਟ ਕਰ ਲੈਂਦੇ ਆ, ਤਾਂ ਧੋਖਾ ਦੇ ਕੇ ਇਹ ਕਾਰਵਾਈ ਕਰਦੇ, ਕਿਉਂਕਿ ਆਹਮਣੇ ਸਾਹਮਣੇ ਨਹੀਂ ਆਉਂਦੇ।
ਸਰ, ਮੇਰਾ ਸਵਾਲ।